ਉਹਦੇ ਐਵੇਂ ਫਜ਼ੂਲ ਪੈਸੇ ਆ, ਕੰਮ ਉਹ ਕਰਦਾ ਨਹੀਂ ਕੁਛ। ਉਹਦੇ ਫਿਰ ਕੋਈ ਦੇਖ ਕੇ ਪਾਸੇ ਤੋਂ ਲੱਦ ਕੇ ਲਿਆਉਣਾ ਪੈਣਾ। ਇਹੋ ਜਿਹੀਆਂ ਮੁਸ਼ਕਲਾਂ ਅੱਗੇ ਹੈ ਨਹੀਂ ਸੀ ਇਹ। ਐਤਕੀਂ ਤਾਂ ਜਾਣੀ ਸਾਡੇ ਲਈ ਤਾਂ ਜੀ ਮਾਲਕ ਦੀ ਮਿਹਰ ਆ, ਕੋਈ ਹਾਂ, ਮੁਸ਼ਕਲ ਕੋਈ ਨਹੀਂ ਆਈ, ਇਹੀ ਜਿਹਾ ਸੁਣੀ ਨਹੀਂ ਅਸੀਂ।
ਬਹੁਤ ਮਿਹਰ ਰਹੀ ਆ।
ਅਸੀਂ ਅੱਗੇ ਹੀ ਗੱਲਾਂ ਕਰਦੇ ਸੀ ਬੈਠੇ ਦੁਪਹਿਰੇ। ਹਾਂ। ਵੀ ਮਿਹਰ ਆ ਐਤਕੀਂ ਮਤਲਬ।
ਜਦੋਂ ਆਪਾਂ 1 ਕਿੱਲਾ ਜਾਂ ਤੁਸੀਂ ਜਿਵੇਂ ਗੱਲ ਕੀਤੀ, ਇੰਨੀ ਜ਼ਮੀਨ ਹੈਗੀ ਆ, ਕਣਕ ਬੀਜੀ ਆ, ਨਾਲ ਫਿਰ ਮਜ਼ਦੂਰ ਵੀ ਰੱਖਣੇ ਪੈਂਦੇ ਆ?
ਖਰਚਾ ਇਹ ਹੋਰ ਦਿਹਾੜੀ ਬਹੁਤ ਵਧਾਈ ਪਈ ਆ, 500 ਰੁਪਏ ਦਾ ਆਮ, ਹੁਣ ਗਾਂਹ ਨੂੰ ਤਾਂ ਇਦੂੰ ਵੀ ਵੱਧ ਕਹਿੰਦੇ ਆ। ਜ਼ਮੀਨਾਂ ਦਾ ਜੀ ਮਾਮਲਾ ਉੱਥੇ ਚੱਕੀ ਜਾਂਦੇ ਆ ਜੱਟ ਤਾਂ, ਉਹਨਾਂ ਦਾ ਕੀ ਬਣਨਾ, ਉਹਦਾ ਚਾਂਦੀ ਬਣੀ ਜਾਂਦੀ ਆ ਉਹਨਾਂ ਦੀ।
ਚਾਂਦੀ ਬਣੀ ਜਾਂਦੀ।
ਹਾਂ, ਕਿਉਂ ਜਦੋਂ ਜੱਟ ਨੂੰ ਉਹਨਾਂ ਨੂੰ ਕਹਿਣ ਦੀ ਤਾਂ ਲੋੜ ਨਹੀਂ ਪੈਂਦੀ, ਆਪ ਹੀ ਇੱਕ ਦੂਜੇ ਦੇ ਉੱਤੇ ਜਾ ਕੇ ਉਹ ਕਹਿੰਦਾ ਜੇ ਤੇਰੇ ਕੋਲ 60 ਨੂੰ ਆ, ਮੈਥੋਂ 65 ਲੈ ਲਾ, 65 ਵਾਲਾ ਕਹਿੰਦਾ ਮੈਥੋਂ 70 ਲੈ ਲਾ, ਉਹਨਾਂ ਨੂੰ ਤਾਂ ਕਹਿਣਾ ਹੀ ਨਹੀਂ ਪੈਂਦਾ ਕੁਛ। ਅੱਛਾ। ਉਹਦਾ ਆਪ ਹੀ ਕਹਿ ਦਿੰਦਾ ਫਲਾਨਾ ਆਇਆ ਸੀ, ਇੰਨੇ ਦੇ ਗਿਆ, ਫਿਰ ਉਹ ਦੂਆ ਕੀ ਕਹੂਗਾ, ਉਹ ਕਹਿੰਦਾ ਭਰਾਵਾ ਮੈਥੋਂ ਵੀ ਲੈ ਲਾ। ਹਾਂ। ਉਹਨਾਂ ਦਾ ਹਰੇਕ ਸਾਲ ਚਾਂਦੀ ਆ।
ਜਿਹੜੀ ਇੱਕ ਗੱਟੇ ਪਿੱਛੇ ਲਾ ਲਓ ਜਾਂ ਕਿਵੇਂ ਵੀ ਲਾ ਲਓ, ਬੰਦੇ ਦੀ ਐਕਸਪੈਕਟੇਸ਼ਨ ਹੁੰਦੀ ਹੈ ਬੰਦੇ ਦੀ, ਉਹ ਮਿਲ ਜਾਂਦੀ ਹੈ ਫਿਰ? ਵੀ ਇੰਨਾ ਪੈਸਾ ਮੁੱਲ ਮਿਲ ਜੇ।
ਮੇਰੇ ਹਿਸਾਬ ਨਾਲ ਨਹੀਂ।
ਕੀ ਚੱਲਦਾ ਕੀ ਪਿਆ ਹੁਣ?
ਐਤਕੀਂ 2275 ਰੁਪਏ।
2275। ਤੁਹਾਨੂੰ ਕੀ ਇੱਕ ਫਿਰ ਵੀ ਆਈਡੀਆ ਹੋਵੇ ਵੀ ਮੈਨੂੰ ਯਾਰ ਇੰਨੇ ਕੁ ਮਿਲ ਜਾਣ ਤਾਂ ਮੈਨੂੰ ਵਧੀਆ ਹੋ ਜਾਏ।
ਪਰ ਜ਼ਿਮੀਂਦਾਰ ਤਾਂ ਇੱਥੇ ਵੀ ਖੜਾ ਵਾ, ਜਿਵੇਂ ਐਤਕੀਂ ਮੌਸਮ ਨੇ ਮਾਰ ਮਾਰਤੀ।
ਸਤਿ ਸ੍ਰੀ ਅਕਾਲ ਜੀ, Sada Punjab Canada TV ਦੇਖ ਰਹੇ ਦਰਸ਼ਕਾਂ ਦਾ ਸਵਾਗਤ। ਮੈਂ ਨਰਿੰਦਰ ਸਿੰਘ ਕਲੇਰ। ਤਸਵੀਰਾਂ ਤੁਸੀਂ ਦੇਖ ਕੇ ਸਮਝ ਗਏ ਹੋਵੋਗੇ ਕਿ ਅਸੀਂ ਬੈਠੇ ਕਿੱਥੇ ਆ ਤੇ ਸਵਾਲ ਜਵਾਬ ਕੀ ਹੋਣਗੇ। ਪਰ ਇਹਨਾਂ ਸਵਾਲ ਜਵਾਬਾਂ ਦੇ ਵਿੱਚ ਕੁਝ ਸਵਾਲ ਸ਼ਹਿਰੀ ਲੋਕਾਂ ਦੇ ਤੇ ਕੁਝ ਜਵਾਬ ਪਿੰਡਾਂ ਦੇ ਵਿੱਚ ਜਿਹੜੇ ਕਿਸਾਨ ਖੂਨ ਪਸੀਨਾ ਇੱਕ ਕਰਕੇ ਆਪਣੇ ਘਰ ਦਾ ਰੋਜ਼ਗਾਰ ਇੱਥੋਂ ਚਲਾਉਂਦੇ ਨੇ, ਉਹਨਾਂ ਨੂੰ ਕੀ ਦਿੱਕਤਾਂ ਪਰੇਸ਼ਾਨੀਆਂ ਆਉਂਦੀਆਂ ਨੇ। ਇਸ ਸਭ ਦੇ ਵਿੱਚ ਹੁਣ ਬੈਠੇ ਹੋਏ ਆ ਕਾਉਂਕਿਆਂ ਦੀ ਦਾਣਾ ਮੰਡੀ ਦੇ ਵਿੱਚ, ਜਿੱਥੇ ਮੇਰੇ ਨਾਲ ਕਿਸਾਨ ਵੀਰ ਬੈਠੇ ਨੇ। ਸਵਾਗਤ ਕਰ ਰਹੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕੀ ਨਾਮ ਆ ਜੀ ਆਪਣਾ?
ਮੇਰਾ ਨਾਮ ਝਲਮਣ ਸਿੰਘ ਆ ਜੀ।
ਝਰਮਲ ਸਿੰਘ ਜੀ।
ਹਾਂਜੀ।
ਤੁਸੀਂ ਇੱਥੋਂ ਹੀ ਕਾਉਂਕਿਆਂ ਤੋਂ ਹੀ?
ਹਾਂਜੀ, ਇੱਥੋਂ ਹੀ ਆ।
ਕਿੰਨੀ ਕਣਕ ਲੈ ਕੇ ਆਏ ਹੋ?
ਕਣਕ ਹੋਣਗੇ 32-33 ਕਿੱਲੇ।
32-33 ਕਿੱਲੇ।
ਹਾਂ।
ਜੇਕਰ ਪਹਿਲੇ ਸਵਾਲ ਤੇ ਆਵਾਂ, ਜਿਹੜੇ ਸਰਕਾਰ ਦੀਆਂ ਪਾਲਿਸੀਆਂ ਬਣਾਈਆਂ ਹੋਈਆਂ ਨੇ, ਭਾਵੇਂ ਹੁਣ ਦੀ ਸਰਕਾਰ ਦੀ ਜਾਂ ਪੁਰਾਣੀ ਸਰਕਾਰ ਦੀ, ਕੀ ਕਿਸਾਨੀ ਦੇ ਹਿੱਤ ਦੇ ਵਿੱਚ?
ਨਹੀਂ, ਹੈ ਤਾਂ ਹੁਣ ਬਚਪਨ ਤੋਂ ਕੰਮ ਹੀ ਕਰਦੇ ਹਿੱਤ ਦੇ, ਪਰ ਮੁਸ਼ਕਲਾਂ ਤਾਂ ਵਿੱਚ ਆਉਂਦੀਆਂ ਹੀ ਆ।
ਠੀਕ ਆ।
ਤੇ ਜਿਵੇਂ ਹੁਣ ਆਪਾਂ ਕਹਿ ਲਈਏ, ਹੁਣ ਅੱਗੇ ਵਾਲੀ ਗੱਲ ਤਾਂ ਹੈ ਨਹੀਂ, ਹੁਣ ਤਾਂ 6 ਮਹੀਨੇ ਪਹਿਲਾਂ ਰੇਹ ਚੱਕ ਕੇ ਰੱਖਣਾ ਪੈਂਦਾ। ਅੱਗੇ ਜਦੋਂ ਜਗਰਾਵੀਂ ਜਾਣਾ, ਰੇਹ ਚੱਕ ਲਿਆਉਣਾ। ਹੁਣ ਉਹ ਗੱਲਾਂ ਹੈ ਨਹੀਂ, ਹੁਣ ਤਾਂ।
ਹੁਣ ਕੀ, ਕਿੱਥੋਂ ਰੇਹ ਚੱਕਦੇ ਹੋ, ਕੀ ਹੁੰਦਾ ਪ੍ਰੋਬਲਮ?
ਹੁਣ ਚੱਕਦੇ ਆ, ਮਤਲਬ ਜਾਂ ਬਾਹਰੋਂ ਅੰਦਰੋਂ ਅੱਗੋਂ ਜਾਣੀ ਗਾਂਹ ਵਾਲੀ ਫਸਲ ਦਾ ਹੁਣ ਜੇ ਝੋਨਾ ਲਾਉਣਾ, ਉਹਦਾ ਅੱਗੋਂ ਖਾਦ ਲਿਆ ਕੇ ਰੱਖਣੀ ਪੈਣੀ ਆ।
ਮੌਕੇ ਤੇ ਕਈ ਵਾਰੀ ਸਬਸਿਡੀ ਆਉਂਦੀ ਨਹੀਂ ਸੋਸਾਇਟੀਆਂ 'ਚ, ਪੰਜ ਪੰਜ ਬੋਰੀਆਂ ਦਿੰਦੇ ਆ, ਫਿਰ ਉਹਦਾ ਨੁਹਾ ਨਹੀਂ ਹੁੰਦਾ ਜਿਹਨੇ 150 ਕੱਟੂ ਲੈਣਾ।
ਆਪਦੀ ਮਰਜ਼ੀ ਨਾਲ ਨਿੱਕ ਸੁੱਕ ਭੇਜਦੇ ਆ ਨਾਲ।
ਹਾਂ, ਫਿਰ ਉਹ ਨਾਲ ਸਮਾਨ ਦਿੰਦੇ ਆ, ਫਿਰ ਉਹਦੇ ਐਵੇਂ ਫਜ਼ੂਲ ਪੈਸੇ ਆ, ਕੰਮ ਉਹ ਕਰਦਾ ਨਹੀਂ ਕੁਛ। ਉਹਦੇ ਫਿਰ ਕੋਈ ਦੇਖ ਕੇ ਪਾਸੇ ਉੱਤੋਂ ਲੱਦ ਕੇ ਲਿਆਉਣਾ ਪੈਣਾ। ਇਹੋ ਜਿਹੀਆਂ ਮੁਸ਼ਕਲਾਂ ਅੱਗੇ ਹੈ ਨਹੀਂ ਸੀ ਇਹ।
ਅੱਛਾ, ਜਿਹੜੇ ਉਹ ਕਹਿੰਦੇ ਹੁੰਦੇ ਆ ਵੀ ਬਿਜਲੀ ਬਹੁਤ ਕੱਟਦੇ ਹੁੰਦੇ ਸੀ ਅੱਗੇ ਸਰਕਾਰਾਂ ਦੇ, ਇਸ ਵਾਰ ਦਾ ਕਿਵੇਂ ਹਾਲਾਤ ਬਣੇ ਆ?
ਨਹੀਂ, ਬਿਜਲੀ ਨਹੀਂ ਹੁਣ ਕਹਿ ਸਕਦੇ। ਬਿਜਲੀ ਦਾ ਹੁਣ ਪਿੱਛੇ ਦਾ ਮੈਂ ਕਹੀਏ ਮੋਟਰਾਂ ਕਢਾ ਕੇ ਆਉਂਦੇ ਰਹੇ ਆ।
ਅੱਛਾ, ਆਪ?
ਬਹੁਤ ਲਾਈਟ ਆਮ।
ਬਹੁਤ ਲਾਈਟ ਆਈ।
ਹਾਂ, ਪਰ ਸਿਆਲ 'ਚ ਵੀ ਲਾਈਟ ਬੰਦ ਨਹੀਂ ਹੋਈ। ਇੱਕ ਸਿਰਫ ਆਹ ਹੁਣ ਜਦੋਂ ਦੀ ਅੱਗ ਲੱਗਣ ਦਾ ਕਾਰਨ ਆ, ਆਹ ਤੂੜੀ ਦਾ ਹੁਣ ਉਦੋਂ ਦਾ ਮਾੜਾ ਜਿਹਾ ਵੀ ਇਹ ਕਰਦੇ ਹੁੰਦੇ ਆ ਹੁਣ।
ਅੱਛਾ, ਬੜੀਆਂ ਖਬਰਾਂ ਅਸੀਂ ਆਪ ਵੀ ਛਾਪਦੇ ਰਹਿੰਦੇ ਆਂ ਵੀ ਤੂੜੀ ਨੂੰ ਅੱਗ ਲੱਗ ਗਈ, ਐਂ ਲੱਗ ਗਈ। ਅਸੀਂ ਇਹ ਵੀ ਲਿਖਦੇ ਰਹਿੰਦੇ ਆਂ ਵੀ ਕਿਸਾਨ ਕਿਉਂ ਨਹੀਂ ਧਿਆਨ ਦਿੰਦੇ। ਇਹ ਤੁਹਾਨੂੰ ਪਤਾ ਤਾਂ ਹੁੰਦਾ ਚੀਜ਼ਾਂ ਬਾਰੇ, ਫਿਰ ਕਿੱਥੇ ਗਲਤੀ ਹੋ ਰਹਿ ਜਾਂਦੀ ਹੈ?
ਇਹ ਤਾਂ ਜੀ ਜ਼ਿਆਦਾ ਫਿਰ ਕਈ ਵਾਰੀ ਜਿਵੇਂ ਲਾਈਟ ਕੋਈ ਅੱਗੇ ਰਾਤ ਨੂੰ ਛੱਡਦੇ ਸੀ, ਇਹ ਕਹਿੰਦੇ ਵੱਡੀ ਰਾਤੋਂ ਛੱਡਾਂਗੇ। ਹੁਣ ਉੱਥੇ ਕੋਈ ਦੇਖਦਾ ਨਹੀਂ, ਕੋਈ ਚੰਗਿਆੜਾ ਡਿੱਗ ਪਿਆ, ਅੱਗ ਲੱਗ ਗਈ, ਵੱਧ ਫੈਲੇ ਤੋਂ ਪਤਾ ਲੱਗਦਾ। ਜਿਵੇਂ ਹੁਣ ਇਹ ਤੜਕੇ 5 ਵਜੇ ਛੱਡਦੇ ਆ, ਚਲੋ ਉਦੋਂ ਲੋਕ ਉੱਠ ਖੜਦੇ ਆ ਸਾਰੇ।
ਕਹਿੰਦੇ ਉਹਨਾਂ ਦਾ ਟਰਾਂਸਫਾਰਮਰ ਦਾ ਏਰੀਆ ਹੁੰਦਾ, ਹਾਂ, ਉਹ ਕੀਤਾ ਹੋਵੇ।
ਹਾਂ। ਵੈਸੇ ਲਾਈਟ ਨਾਲ ਤਾਂ ਵੈਸੇ ਬਹੁਤ ਘੱਟ ਚਾਂਸ ਹੁੰਦੇ ਆ, ਨਹੀਂ ਜਿਵੇਂ ਬੀੜੀ ਬੱਤੀ ਨਹੀਂ ਸੁੱਟ ਦਿੰਦੇ, ਉਹ ਚੀਜ਼ ਨਾਲ ਜ਼ਿਆਦਾ ਚਾਂਸ ਹੁੰਦੇ ਆ।
ਐਤਕੀਂ ਤਾਂ ਜਿਵੇਂ ਸਾਡੇ ਇੱਥੇ ਤਾਂ ਜੀ ਮਾਲਕ ਦੀ ਮਿਹਰ ਆ, ਕੋਈ ਹਾਂ, ਮੁਸ਼ਕਲ ਕੋਈ ਨਹੀਂ ਆਈ, ਇਹੀ ਜਿਹਾ ਸੁਣੀ ਨਹੀਂ ਅਸੀਂ।
ਬਹੁਤ ਮਿਹਰ ਰਹੀ ਆ।
ਅਸੀਂ ਅੱਗੇ ਹੀ ਗੱਲਾਂ ਕਰਦੇ ਸੀ ਬੈਠੇ ਦੁਪਹਿਰੇ। ਹਾਂ। ਵੀ ਮਿਹਰ ਆ ਐਤਕੀਂ ਮਤਲਬ।
ਤੇ ਜਿਹੜਾ ਪਿੱਛੇ ਜਿਹੇ ਗੜੇ ਪੈ ਗਏ?
ਗੜੇ ਦਾ, ਹਾਂ, ਉਹ ਤਾਂ ਪੂਰਾ ਨੁਕਸਾਨ ਆ ਉਹ ਤਾਂ।
ਇਹ ਕਿੰਨੇ ਟਾਈਮ ਤੁਹਾਡੀ ਫਸਲ ਪੱਕਦੀ ਤੇ ਨੁਕਸਾਨ ਕਿੰਨਾ ਹੋ ਗਿਆ?
ਨੁਕਸਾਨ ਤਾਂ ਜੀ ਮੰਨੀਏ ਜੀ ਪੂਰਾ ਹੀ ਹੋ ਗਿਆ। ਹੁਣ ਜਦੋਂ ਜਿਹਦੀ ਸਾਰੀ ਫਸਲ ਨੇ ਰੇਹ ਵੀ ਸਾਰੀ ਚੀਜ਼ ਲੈ ਲਈ ਉਹਨੇ, ਹਾਂ। ਸਪਰੇਆਂ ਵੀ ਕਰਾ ਲਈਆਂ, ਹਾਂ। ਤੇ ਮਗਰੋਂ ਗੜੇ ਪੈ ਗਏ, ਮਰ ਗਈ ਫਿਰ ਹੁਣ ਨੁਕਸਾਨ।
ਦੋ ਤਿੰਨ ਘਰਾਂ ਨੇ ਇੱਥੇ ਵਾਹੀ ਵੀ ਆ, ਉਹ ਪੰਪ ਦੇ ਨਾਲ।
ਉਹ ਤਾਂ ਵਾਹੀ।
ਵਾਹੀ ਵਾਹੁਣੀ ਪਈ। ਹਾਂ, ਕੋਈ ਫਾਇਦਾ ਨਹੀਂ, ਪਤਾ ਲੱਗ ਗਿਆ ਉਹਨਾਂ ਨੂੰ ਕੋਈ ਫਾਇਦਾ ਨਹੀਂ।
ਹੈ ਹੀ ਨਹੀਂ ਕੁਛ।
ਜੀ, ਮੂੰਗੀ ਵੀ ਨਹੀਂ ਹਰੀ ਹੋਈ ਉਹਨਾਂ ਦੀ। ਅੱਛਾ। ਦੁਬਾਰਾ ਫੇਰ ਵਾਹ ਕੇ ਮੂੰਗੀ ਦੁਬਾਰਾ ਲਾਈ ਵਿਚਾਰਿਆਂ ਨੇ।
ਜਦੋਂ ਆਪਾਂ ਇੱਥੇ ਮੰਡੀਆਂ 'ਚ ਆ ਜਾਂਦੇ ਆ, ਜਿਹੜੇ ਸਰਕਾਰ ਦੇ ਆਪਣੇ ਇੱਕ ਨਿਯਮ ਬਣਾਏ ਹੁੰਦੇ ਆ, ਭਾਵੇਂ ਉਹ ਚੈੱਕ ਕਰਨ ਨਮੀ, ਚਾਹੇ ਮੋਇਸਚਰ ਚੈੱਕ ਕਰਨ, ਉਹ ਕੀ ਉਹ ਟਾਈਮ ਟੂ ਟਾਈਮ ਚੇਂਜ ਹੁੰਦੇ ਰਹਿੰਦੇ ਕਿ ਇੱਕੋ ਹੀ ਪੈਰਾਮੀਟਰ ਰਹਿੰਦਾ ਉਹਨਾਂ ਦਾ? ਇੱਕੋ ਹੀ ਪੈਰਾਮੀਟਰ ਰਹਿੰਦਾ ਉਹਨਾਂ ਦਾ। ਤੇ ਫਿਰ ਤੁਹਾਨੂੰ ਕਈ ਵਾਰ ਐ ਨਹੀਂ ਹੋ ਜਾਂਦਾ ਵੀ ਉਹ ਜ਼ਿਆਦਾ ਨਮੀ ਚੈੱਕ ਕਰਕੇ ਅੱਜ ਜ਼ਿਆਦਾ ਕਹਿੰਦੇ ਪਏ ਵੀ ਥੋੜ੍ਹੀ ਕਣਕ ਜ਼ਿਆਦਾ ਗਿੱਲੀ ਆ?
ਪਰ ਮੌਸਮ ਦਾ ਵੀ ਫਰਕ ਪੈ ਜਾਂਦਾ ਜੀ। ਜਿਵੇਂ ਕਿ ਮੌਸਮ
ਹੁਣ ਜਿਵੇਂ ਆਏ ਆ, ਇੱਕ ਦਿਨ ਹੀ ਦਿਨ ਲੱਗਦਾ, ਦੂਏ ਦਿਨ ਬੱਦਲ ਹੋ ਕੇ ਥੋੜ੍ਹੀਆਂ ਬਾਹਲੀਆਂ ਕਣੀਆਂ ਪੈ ਜਾਂਦੀਆਂ। ਹੁਣ ਜਿਵੇਂ ਪਰਸੋਂ ਇੱਥੇ ਪੂਰੀਆਂ ਬੱਦਲ ਸੀ, ਗੱਲ ਕਰ, ਥੋੜ੍ਹੀਆਂ ਪਈਆਂ ਕਣੀਆਂ, ਆਸ ਪਾਸ ਗੜੇ ਵੀ ਪੈ ਗਏ ਵਿੱਚ। ਅੰਮ੍ਰਿਤਸਰ ਏਰੀਏ ਇੰਨੀ ਵੀ ਪੈ ਗਏ ਕਈ ਥਾਈਂ। ਚੱਲ ਸਾਡੇ ਮੀਂਹ ਵੀ ਬਚਤ ਹੋ ਗਈ, ਮੰਨ ਮਾਲਕ ਨੇ ਮਿਹਰ ਕਰਤੀ।
ਜਦੋਂ ਆਪਾਂ 1 ਕਿੱਲਾ ਜਾਂ ਤੁਸੀਂ ਜਿਵੇਂ ਗੱਲ ਕੀਤੀ, ਇੰਨੀ ਜ਼ਮੀਨ ਹੈਗੀ ਆ, ਕਣਕ ਬੀਜੀ ਆ, ਨਾਲ ਫਿਰ ਮਜ਼ਦੂਰ ਵੀ ਰੱਖਣੇ ਪੈਂਦੇ ਆ ਦਿਹਾੜੀਦਾਰ?
ਉਹ ਤਾਂ ਰੱਖਣਾ ਹੀ ਪੈਂਦਾ ਜੀ, ਹਾਂ।
ਉਹਨਾਂ ਦਾ ਕੀ ਖਰਚਾ ਆ ਜਾਂਦਾ ਸੀਜ਼ਨ ਦੇ ਹਿਸਾਬ ਨਾਲ?
ਖਰਚਾ ਇਹ ਹੋਰ ਦਿਹਾੜੀ ਬਹੁਤ ਵਧਾਈ ਪਈ ਆ, 500 ਰੁਪਏ ਦਾ ਆਮ, ਹੁਣ ਗਾਂਹ ਨੂੰ ਤੇ ਇਦੋਂ ਵੀ ਵੱਧ ਕਹਿੰਦੇ ਆ।
500 ਰੁਪਏ ਦਿਹਾੜੀ?
ਹਾਂ, 500।
ਮਤਲਬ 15 ਤੋਂ 20 ਹਜ਼ਾਰ ਉਹਨਾਂ ਦਾ ਹੈਗਾ ਇੱਕ ਬੰਦੇ ਦਾ।
ਹਾਂ ਜੀ, ਆਰਾਮ ਨਾਲ, ਆਰਾਮ।
ਦੋ ਬੰਦੇ ਸਰ ਜਾਂਦਾ?
ਉਹ ਤਾਂ ਹੁਣ ਆਪਦੇ ਦੇ ਦੇ, ਜੇ ਮੇਰੇ ਦੋ ਬੱਚੇ ਆਪ ਕੰਮ ਨਾਲ ਕਰਨਗੇ ਤਾਂ ਭਲਾ ਇੱਕ ਈ ਲੈ ਲਾ, ਇੱਕ ਨਾ ਲੈ। ਜੇ ਹੁਣ ਆਪ ਨਹੀਂ ਹੱਥ ਲਾਉਣਾ ਫਿਰ ਤਾਂ ਭਲਾ ਦੋ ਲੈ ਲਾ, ਇੱਕ
ਅੱਛਾ, ਦੋ ਜਵਾਕਾਂ ਦੀ ਤੁਸੀਂ ਗੱਲ ਕੀਤੀ ਆ, ਜਿਹੜਾ ਹੁਣ ਦਾ ਸਮਾਂ ਚੱਲਦਾ ਪਿਆ, ਕੰਮ ਕਰ ਲੈਂਦੇ ਆ ਮੁੰਡੇ? ਘਰ ਦੇ ਜਿਹੜੇ ਬੱਚੇ ਆ?
ਕਰਦੇ ਆ ਕੰਮ, ਜਿਹੜੇ ਲਗਨ ਲਾਇਆ, ਸਾਡੇ ਮਗਰੋਂ ਬੱਚੇ ਉਵੇਂ ਕੰਮ ਕਰਦੇ ਆ।
ਨਹੀਂ, ਕਹਿੰਦੇ ਨੇ ਇਹਨਾਂ ਕੋਲ ਵੱਧ ਜ਼ਮੀਨਾਂ ਵਾ, ਉਹ ਬਸ ਉਹ ਟੌਰ ਟੱਪੇ 'ਚ ਈ ਰਹਿ ਜਾਂਦੇ ਮੁੰਡੇ।
ਟੌਰ ਟੱਪੇ ਉਹ ਵੀ ਹੈਗੇ ਆ ਜੀ, ਉਹ ਹੁਣ ਜਿਵੇਂ ਲੁਧਿਆਣਾ ਏਰੀਆ ਬਾਹਲਾ, ਜਿਵੇਂ ਮੁੱਲਾਂਪੁਰ ਆਪਾਂ ਕਹਿ ਦਈਏ, ਪਹਿਲਾਂ ਤੋਂ ਪੈਲੀਆਂ ਮਹਿੰਗੀਆਂ ਸੀ, ਉਹ ਉਧਰ ਨਹੀਂ ਕਰਦੇ ਉਹ ਤਲੇ ਪਤਾਲੇ ਦੇ। ਹਾਂ। ਇੱਧਰ ਸਾਡੇ ਦਾ ਐਵੇਂ ਕਹੀਏ, ਸਾਡੇ ਕਿਉਂ ਪੈਲੀ ਇੰਨੀ ਮਹਿੰਗੀ ਨਹੀਂ, ਸਾਡੇ ਤਾਂ ਹੁਣ 28-30 ਲੱਖ ਨੂੰ ਹੋਇਆ ਮਾੜਾ, ਇਹ ਤੋਂ ਪਹਿਲਾਂ ਤਾਂ ਇਹ ਤੋਂ ਵੀ ਡਾਊਨ ਸੀ। ਹਾਂ। ਤੇ ਸਾਡੇ ਬੱਚੇ ਤਾਂ ਦੇਖ ਕੇ ਉਹਨਾਂ ਕੰਮ ਕਰਨਾ ਈ ਪੈਣਾ ਉਹਨਾਂ ਨੂੰ।
ਕਈ ਵਾਰ ਬੱਚੇ ਐ ਨਹੀਂ ਕਹਿ ਦਿੰਦੇ ਵੀ ਬਾਪੂ ਬਾਹਰ ਚੱਲਦੇ ਆ?
ਨਹੀਂ, ਬਾਹਰ ਵੀ ਜਾਂਦੇ ਆ, ਬਾਹਰ ਵੀ ਬਹੁਤ ਤੁਰੇ ਜਾਂਦੇ ਆ। ਐਵੇਂ ਕਹੀਏ, ਹਾਂ।
ਤੇ ਜਿਹੜੇ ਇੱਕ ਬੜਾ ਸਵਾਲ ਸ਼ਹਿਰਾਂ ਦੇ ਵਿੱਚ ਲੋਕਾਂ ਨੂੰ ਬੜਾ ਸਵਾਲ ਚੁੱਭਦਾ ਏ ਵੀ ਇੰਨੀਆਂ ਜ਼ਮੀਨਾਂ, ਇੰਨਾ ਪੈਸਾ ਆਉਂਦਾ, ਫਿਰ ਉਹ ਕਦੋਂ ਬਾਹਰ ਜਾਂਦੇ? ਸਾਡਾ ਤਾਂ ਬਣਿਆ ਵੀ, ਸਾਡੇ ਕੋਲ ਜ਼ਮੀਨ ਵੀ ਹੈ ਨਹੀਂ ਗੀ। ਉਹ ਜਿਹੜੇ ਸ਼ਹਿਰੀ ਕਹਿੰਦੇ ਆ ਵੀ ਸਾਡੀ ਤਾਂ ਪੜ੍ਹਾਈ ਕੀਤੀ ਆ, ਹੁਣ ਇੱਥੇ ਮੁੱਲ ਨਹੀਂ ਪੈਣਾ, ਬਾਹਰ ਜਾਣਾ ਪੈਣਾ। ਤੇ ਪਿੰਡਾਂ ਵਾਲੇ ਜ਼ਮੀਨਾਂ ਵਾਲੇ ਕਾਹਤੋਂ ਚਲੇ ਜਾਂਦੇ?
ਉਹ ਬਾਹਰ ਆਏ ਹਾਲਾਤ ਦੇਖ ਕੇ ਇੱਥੋਂ ਵਾਲੇ।
ਨਹੀਂ, ਮਤਲਬ ਕਹਿੰਦੇ ਇੰਨੀ ਜ਼ਮੀਨ ਹੈਗੀ ਆ, ਝਾੜ ਆਉਣਾ ਹਰੇਕ ਵਾਰ, ਕਣਕ ਜਾਂ ਜਿਵੇਂ ਝੋਨਾ ਵੀ ਆ ਜਾਣਾ ਵਾ।
ਜਿਵੇਂ ਹੁਣ ਆਪਾਂ ਕਹਿ ਦਈਏ ਨਸ਼ੇ ਦਾ ਦੌਰ ਵਧਿਆ ਦਰਿਆ, ਉਹ ਫਿਰ ਕਹਿੰਦੇ ਬੱਚੇ ਗਲਤ ਵੀ ਬਚ ਜਾਣਗੇ, ਇਸ ਲੋਟ ਵੀ ਲੋਕ ਤੋਰੀ ਜਾਂਦੇ ਆ। ਤੇ ਇੱਥੇ ਜਿਹੀ ਜਿਹੀ ਸੰਗਤ ਆ, ਫਿਰ ਉਹੋ ਜਿਹਾ ਬੱਚਾ ਉਹੋ ਜਿਹਾ ਹੋ ਈ ਜਾਣਾ।
ਬਾਕੀ ਜਿਹੜਾ ਨਾ ਉਹ ਕੈਨੇਡਾ ਵਾਲਾ ਕੀੜਾ ਜਿਹਦੇ ਉਹ ਆ ਗਿਆ, ਉਹ ਜਿੰਨਾ ਟਾਈਮ ਉਹ ਕੈਨੇਡਾ ਨਹੀਂ ਬੰਦਾ ਪਹੁੰਚਦਾ, ਓਨਾ ਟਾਈਮ ਉਹਦੇ ਹਾਂ, ਉਹ ਮਰਦਾ ਨਹੀਂ ਕੀੜਾ।
ਉਹ ਵਿਆਹ ਵਾਲੇ ਲੱਡੂ ਵਾਲੀ ਗੱਲ ਹੋ ਗਈ।
ਉੱਥੇ ਜਾ ਕੇ ਫਿਰ ਜਦੋਂ ਕੀੜਾ ਮਰਦਾ, ਫਿਰ ਪਛਤਾਉਂਦਾ ਵਾ।
ਅੱਛਾ, ਜੇ ਚਲੋ ਆਪਾਂ ਪਹਿਲਾਂ ਕੈਨੇਡਾ ਦੇ ਟੌਪਿਕ ਤੇ ਆ ਜਾਂਦੇ ਆਂ। ਤੁਹਾਨੂੰ ਕੁਛ ਕੁ ਆਈਡੀਆ ਹੈ ਕਿ ਕੈਨੇਡਾ ਦੇ ਹਾਲਾਤ ਕਿਵੇਂ ਦੇ ਆ? ਅਸਲ ਦੇ ਵਿੱਚ ਤੁਹਾਨੂੰ ਕੀ ਲੱਗਦਾ ਵੀ ਕੈਨੇਡਾ ਜਾ ਕੇ ਸੁਖਾਲੀ ਜ਼ਿੰਦਗੀ ਹੈ ਕਿ ਇੱਥੇ ਸੁਖਾਲੀ ਹੈ?
ਇੱਥੇ ਸੁਖਾਲੀ ਹੈ।
ਜ਼ਿੰਦਗੀ ਤਾਂ ਇੱਥੇ ਸੁਖਾਲੀ ਆ। ਉੱਥੇ ਤਾਂ ਹੁਣ ਦੱਸਦੇ ਆ ਵੀ ਜਾਂ ਤਾਂ ਕੰਮ ਆ ਤੇ ਜਾਂ ਰੋਟੀ ਪਕਾ ਲਾ, ਖਾ ਲਾ। ਹਾਂ। ਤੇ ਜਾਂ ਸਵੇਰ ਨੂੰ ਟਿਫਨ ਤਿਆਰ ਕਰ ਲਾ, ਬੱਸ ਖੜ੍ਹੀ ਆ। ਹਾਂ। ਵੀ ਹੁਣ ਇੱਥੇ ਸਾਡੇ ਬੈਠੇ ਜੋ ਜਿਨ੍ਹਾਂ ਦੇ ਬੱਚੇ ਗਏ ਆ, ਗੱਲਾਂ ਕਰਦੇ ਦੱਸਦੇ ਆ। ਤੇ ਤੋਰੀ ਲੋਕ ਆਈ ਜਾਂਦੇ ਆ ਵੀ ਆਹ ਹਾਲਾਤਾਂ ਦੇ ਹਿਸਾਬ ਨਾਲ ਇੱਧਰ ਜਿਵੇਂ ਨਸ਼ੇ ਦਾ ਦੌਰ ਜ਼ਿਆਦਾ ਕਰਕੇ ਵਿੱਚ ਜਵਾਕ ਬਹੁਤ ਖਰਾਬ ਹੋ ਗਏ ਜਿਹੜੇ ਲੱਗ ਗਏ ਨਸ਼ੇ। ਕੰਮ ਕਰਦੇ ਨਹੀਂ ਉਹ। ਉੱਧਰ ਫਿਰ ਆਏਂ ਆਪੇ ਉਹ ਜਿਹੜਾ ਦੇਸ਼ ਆ, ਉੱਧਰ ਫਰਕ ਵਾ।
ਪਰ ਅਸੀਂ ਵੈਸੇ ਐਜ਼ ਏ ਜਰਨਲਿਸਟ ਗੱਲ ਕਰਦੇ ਪਏ ਆਂ ਕਿ ਬਾਹਰਲੇ ਦੇਸ਼ਾਂ ਦੇ ਵਿੱਚ ਵੀ ਨਸ਼ਾ ਇੰਨਾ ਈ ਆ। ਉੱਥੇ ਉਹਨਾਂ ਨੇ ਸਰਕਾਰਾਂ ਨੇ ਉਹਨਾਂ ਨੂੰ ਇੱਕ ਏਰੀਆ ਦੇ ਦਿੰਦੇ ਆ, ਭਾਈ ਇੱਥੇ ਖਾਓ, ਪਾਓ, ਮਰੋ, ਜੋ ਮਰਜ਼ੀ ਕਰੋ। ਜਿਵੇਂ ਆਪਣੇ ਇੱਥੇ ਆ ਨਾ, ਇੱਥੇ ਰੋਕ ਤਾਂ ਨਹੀਂ ਸਕਦੇ ਕਿਉਂਕਿ ਚੰਗੇ ਘਰਾਂ ਦੇ ਬੱਚੇ ਜਦੋਂ ਨਸ਼ੇ 'ਚ ਲੱਗ ਜਾਂਦੇ, ਮਾਪੇ ਡਰ ਜਾਂਦੇ ਆ। ਉੱਥੇ 18 ਸਾਲ ਤੋਂ ਬਾਅਦ ਵੱਖ ਕਰ ਦਿੰਦੇ ਆ, ਉਹ ਪਤਾ ਨਹੀਂ ਮਾਪਿਆਂ ਨੂੰ ਜਵਾਕ ਹੈ ਕਿ ਨਹੀਂ ਹੈ, ਤਾਂ ਕਰਕੇ ਬਹੁਤ ਟੈਨਸ਼ਨ ਲੈਂਦੇ ਨੇ ਉਹ। ਅੱਛਾ, ਜਿਹੜੇ ਜਵਾਕ ਚੰਗੀਆਂ ਜ਼ਮੀਨਾਂ ਵਾਲੇ ਬਾਹਰ ਚਲੇ ਜਾਂਦੇ ਆ, ਉਹਨਾਂ ਜ਼ਮੀਨਾਂ ਦਾ ਕੀ ਬਣਦਾ ਫਿਰ ਪਿੱਛੇ?
ਜ਼ਮੀਨਾਂ ਦਾ ਜੀ ਮਾਮਲਾ ਉੱਥੇ ਤਾਂ ਚੱਕੀ ਜਾਂਦੇ ਆ ਜੱਟ ਤਾਂ, ਉਹਨਾਂ ਦਾ ਕੀ ਬਣਨਾ, ਉਹ ਤਾਂ ਚਾਂਦੀ ਬਣੀ ਜਾਂਦੀ ਆ ਉਹਨਾਂ ਦੀ।
ਚਾਂਦੀ ਬਣੀ ਜਾਂਦੀ।
ਹਾਂ, ਕਿਉਂ ਜਦੋਂ ਜੱਟ ਨੂੰ ਉਹਨਾਂ ਨੂੰ ਕਹਿਣ ਦੀ ਤਾਂ ਲੋੜ ਨਹੀਂ ਪੈਂਦੀ, ਆਪ ਈ ਇੱਕ ਦੂਜੇ ਦੇ ਉੱਤੇ ਜਾ ਕੇ ਉਹ ਕਹਿੰਦਾ ਜੇ ਤੇਰੇ ਕੋਲ 60 ਨੂੰ ਆ, ਮੈਥੋਂ 65 ਲੈ ਲਾ, 65 ਵਾਲਾ ਕਹਿੰਦਾ ਮੈਥੋਂ 70 ਲੈ ਲਾ, ਉਹਨਾਂ ਨੂੰ ਤਾਂ ਕਹਿਣਾ ਈ ਨਹੀਂ ਪੈਂਦਾ ਕੁਛ। ਅੱਛਾ। ਉਹਦਾ ਆਪ ਈ ਕਹਿ ਦਿੰਦਾ ਫਲਾਨਾ ਆਇਆ ਸੀ, ਇੰਨੇ ਦੇ ਗਿਆ, ਫਿਰ ਉਹ ਦੂਆ ਕੀ ਕਹੂਗਾ, ਉਹ ਕਹਿੰਦਾ ਭਰਾਵਾ ਮੈਥੋਂ ਵੀ ਲੈ ਲਾ। ਹਾਂ। ਉਹਨਾਂ ਦਾ ਹਰੇਕ ਸਾਲ ਚਾਂਦੀ ਆ।
ਇੱਕ ਦੂਜੇ ਨਾਲੋਂ ਵਧਾ ਕੇ।
ਇੱਕ ਦੂਜੇ ਨਾਲੋਂ ਵਧਾ ਕੇ।
ਵਧਾ ਕੇ।
ਤੇ ਜੇ ਜਦੋਂ ਆਪਾਂ, ਤੁਸੀਂ ਹੁਣ ਸ਼ੁਰੂ ਤੋਂ ਕਿਸਾਨੀ ਕਰਦੇ ਆਏ ਹੋਵੋਗੇ।
ਹਾਂ, ਹਾਂ।
ਹੈਨਾ? ਤੇ ਤੁਹਾਨੂੰ ਕੀ ਲੱਗਦਾ ਪਿਆ ਕਿ ਜਿਹੜਾ ਹੁਣ ਦੇ ਹਾਲਾਤ ਬਣੇ ਹੋਏ ਆ, ਇਹ ਸੁਖਾਲੇ ਹੋਏ ਆ ਆਮ ਪੁਰਾਣੇ ਹਾਲਾਤਾਂ ਨਾਲੋਂ ਕਿ ਹੁਣ ਔਖਾ ਚੱਲਦਾ ਪਿਆ ਕੰਮ?
ਨਹੀਂ, ਹੁਣ ਔਖਾ ਹੀ ਆ ਅੱਗੇ ਨਾਲੋਂ। ਹੁਣ ਆਏਂ ਆ, ਮਹਿੰਗਾਈ ਦਾ ਦੌਰ ਜ਼ਿਆਦੇ ਆ, ਜਿਵੇਂ ਖਰਚੇ ਜ਼ਿਆਦੇ ਆ। ਹਰੇਕ ਦੇ ਜੇਬ 'ਚ ਮੋਬਾਈਲ ਆ, ਮੋਟਰਸਾਈਕਲ ਤੋਂ ਬਿਨਾਂ ਕੋਈ ਇੱਥੇ ਮੰਡੀ 'ਚ ਨਹੀਂ ਆਉਂਦਾ। ਅੱਗੇ ਲੋਕ ਸਾਈਕਲਾਂ ਤੇ ਸਾਰਾ ਕੰਮ ਕਰ ਲੈਂਦੇ ਸੀ, ਉਹਦੇ ਨਾਲ ਖਰਚੇ ਵਧ ਗਏ ਆਪੇ। ਡੀਜ਼ਲ, ਇੰਨਾ ਕੁ ਡੀਜ਼ਲ ਆ 100 ਦਾ ਵਾ, ਹੁਣ ਅੱਗੇ 15 ਰੁਪਏ ਲੀਟਰ ਡੀਜ਼ਲ ਸੀਗਾ, ਤੇਲ ਸਸਤੇ ਸੀ। ਤੇ ਉਹਦੇ ਨਾਲ ਮਹਿੰਗਾਈ ਵਧੀ ਆ।
ਇਹ ਜਿਹੜਾ ਹੁਣ ਕਿਸਾਨੀ ਧਰਨਾ ਦੂਜੀ ਵਾਰ ਲੱਗਿਆ ਹੋਇਆ, MSP ਦਾ ਰੌਲਾ ਪਾਇਆ ਹੋਇਆ, ਉਹ ਕਹਿੰਦੇ ਵੀ ਬਹੁਤੀਆਂ ਫਸਲਾਂ ਤੇ MSP ਲੱਗਿਆ ਹੀ ਹੋਇਆ। ਉਹ ਕਹਿੰਦੇ ਨਹੀਂ ਵੀ ਨਾਲ ਸਾਨੂੰ ਜਿਹੜੇ ਸੰਦ ਵਾ, ਟਰੈਕਟਰ ਵਾ, ਇਹਨਾਂ ਤੇ ਵੀ ਚਾਹੀਦੀ ਹੈ। ਇਹ ਕੀ ਹੈ, ਕੀ ਹੈ ਕਹਾਣੀ?
ਇਹ ਜੀ ਹੁਣ ਇੰਨਾ ਤਾਂ ਕੀ ਕਹਿ ਸਕਦੇ ਹਾਂ, ਮੰਗਣ ਨੂੰ ਤਾਂ ਉਹ ਮੰਗਾਂ ਮੰਗੀ ਜਾਂਦੇ ਆ, ਮੰਗਾਂ ਜੇ ਮੇਨ ਫਸਲਾਂ ਤੇ MSP ਮਿਲ ਜੇ, ਚਲੋ ਇਹੀ ਬਹੁਤ ਆ।
ਉਹ ਕਹਿੰਦੇ ਮੇਨ ਫਸਲਾਂ ਤੇ ਹੈਗੀ ਆ।
ਮੇਨ ਆ ਬਾਹਲੀ ਤਾਂ ਦੋ ਤੇ ਹੀ ਆ, ਜਿਵੇਂ ਹੁਣ ਨਰਮਾ, ਮੱਕੀ, ਕਪਾਹ ਕਪੂਹ, ਇਹ ਚੀਜ਼ਾਂ ਤੇ ਤਾਂ ਹੈ ਨਹੀਂ।
ਇਹਨਾਂ ਦੇ ਹੈ ਨਹੀਂ।
ਆਹ ਝੋਨਾ ਤੇ ਜਿਵੇਂ ਆਹ ਕਣਕਾਂ, ਮਤਲਬ ਮੇਨ ਤਾਂ ਇਹੀ ਆ, ਇਹ ਵੀ ਆਪਣੇ ਆਹ ਜ਼ਿਲ੍ਹਿਆਂ 'ਚ ਹੀ ਆ ਇੱਧਰ।
ਅੱਛਾ।
ਤੇ ਹੁਣ ਇਹ ਜਿਵੇਂ ਸਾਰੇ ਆਂਹਦੇ, ਸਾਰੇ ਤੇ ਤਾਂ ਹੁਣ ਨਾਂ ਜਿੰਨੇ ਗਿਣਦੇ ਆ, ਓਨਿਆਂ ਦਾ ਆਪਾਂ ਨਾਮ ਨਹੀਂ ਜਾਣਦੇ ਵੀ ਫਲਾਨੇ। ਤੇ ਇਹ ਹੁਣ ਕੀ ਕਹਿ ਸਕਦੇ ਆ।
ਜੇ ਤੁਹਾਡੇ ਤੋਂ ਮੈਂ ਸਵਾਲ ਲਵਾਂ, ਜਿਹੜਾ ਕਿਸਾਨੀ ਧਰਨਾ ਲੱਗਿਆ ਹੋਇਆ ਵਾ, ਤੁਸੀਂ ਕਿੰਨਾ ਕੁ ਇਹਦੇ ਹੱਕ ਦੇ ਵਿੱਚ ਹੋ? ਕਿਹੜੀ ਇਹੋ ਜਿਹੀ ਮੰਗ ਆ ਜਿਹੜੀ ਕਿ ਸਰਕਾਰਾਂ ਨੂੰ ਸਮਝ ਨਹੀਂ ਆਉਂਦੀ ਪਈ?
ਇਹਦੇ 'ਚ ਜੀ, ਪਰ ਪਿਛਲੀ ਗੱਲ ਨਹੀਂ ਬਣੀ ਧਰਨੇ 'ਚ, ਜਿਹੜੀ ਪਿਛਲੀ ਵਾਰੀ ਸੀ ਨਾ।
ਏਕਾ ਸੀ ਉਦੋਂ।
ਹਾਂ, ਏਕਾ ਸੀ। ਇੱਕ ਤਾਂ ਇਹ ਜਥੇਬੰਦੀਆਂ ਨਹੀਂ ਇਕੱਠੀਆਂ ਹੁੰਦੀਆਂ ਸਾਰੀਆਂ। ਕੋਈ ਕਹਿੰਦਾ ਜਾਣਾ, ਕੋਈ ਕਹਿੰਦਾ ਨਹੀਂ ਜਾਣਾ, ਇੱਕ ਦੂਜੇ ਦੀਆਂ ਲੱਤਾਂ ਖਿੱਚਣ ਤੇ ਆ ਸਾਰੇ। ਕੁਛ ਕੁ ਲੋਕ ਮੰਨਦੇ ਵੀ ਆ, ਕੁਛ ਕੁ ਨਹੀਂ ਵੀ ਮੰਨਦੇ। ਕਈ ਬੰਦੇ ਹੁਣ ਜਿਵੇਂ ਅੱਗੇ ਪਹਿਲਾਂ ਹਰ ਘਰ ਚੋਂ ਬੰਦਾ ਗਿਆ। ਤੇ ਐਤਕੀਂ ਸਾਡੇ ਪਤਾ ਨਹੀਂ ਲੱਗਦਾ ਵੀ ਹੈਗਾ ਵੀ ਆ।
ਐਤਕੀਂ ਪਤਾ ਹੀ ਲੱਗਦਾ ਨਹੀਂ ਮੈਨੂੰ ਲੱਗਦਾ। ਹਾਂ, ਉਹ ਤਾਂ ਇੱਕ ਕਹਿੰਦੇ ਵੀ ਕਈ ਕਹਿੰਦੇ ਧੱਕੇ ਨਾਲ ਉਹ ਜਗ੍ਹਾ ਰੋਕੀ ਹੋਈ ਆ, ਤਾਂ ਕਰਕੇ ਲੋਕਾਂ ਨੂੰ 3 ਕੁ ਘੰਟੇ ਐਕਸਟਰਾ ਲੱਗਦੇ ਆ ਜਾਣ ਨੂੰ। ਉਹ ਪਹਿਲਾਂ ਤਾਂ ਵਿਚਾਰੇ ਰਾਜਪੁਰੇ ਤੋਂ ਮੁੜਦੇ ਆ, ਫਿਰ ਚੰਡੀਗੜ੍ਹ, ਮੋਹਾਲੀ, ਉੱਧਰੋਂ ਘੁੰਮ ਘੁਮਾ ਕੇ ਫਿਰ ਜਾਂਦੇ ਆ। ਤੇ ਉਹ ਧਰਨੇ ਦਾ ਕੋਈ ਨਾ, ਮਤਲਬ ਹੁਣ ਤਾਂ ਕੋਡ ਆਫ ਕੰਡਕਟ ਵੀ ਲੱਗਿਆ ਹੋਇਆ।
ਪਰ ਨਹੀਂ, ਮੈਨੂੰ ਨਹੀਂ ਲੱਗਦਾ ਵੀ ਵਧੀਆ ਗੱਲ ਐ ਐਤਕੀਂ। ਹਾਂ। ਪਹਿਲਾਂ ਜਦ ਉਦੋਂ ਹੀ ਬੈਠੇ ਰਹਿੰਦੇ, ਉਦੋਂ ਕਹਿੰਦੇ ਸੀਗੇ ਵੀ ਉਹ ਮੰਗਾਂ ਮੰਨਣ ਨੂੰ ਕਹਿੰਦੇ ਸੀਗੇ, ਜੇ ਅੜਕ ਜੋ, ਜਦ ਉਦੋਂ ਹੀ ਬੈਠੇ ਰਹਿੰਦੇ।
ਹਾਂ।
ਕੀ ਸੀ ਮਹੀਨਾ, ਇੰਨਾ ਟਾਈਮ, ਸਾਲ ਸਵਾ ਸਾਲ ਬੈਠੇ ਰਹੇ।
ਮੋਦੀ ਸਾਹਿਬ ਲਾਈਵ ਹੋਏ ਸੀ, ਕਹਿੰਦੇ ਮੰਗਾਂ ਮੰਨ ਲਈਆਂ, ਪਰ ਕੋਈ ਲਿਖਤੀ ਹਾਂ।
ਉਹ ਤਾਂ ਜ਼ਬਾਨੀ ਸੀ ਨਾ। ਉਹ ਕਹਿੰਦੇ ਸੀ ਲੱਗਣਾ, ਡੂਢ ਮਹੀਨਾ ਲੱਗਣਾ ਸੀ ਉਹ ਚੀਜ਼ ਨੂੰ। ਬੈਠੇ ਰਹਿੰਦੇ ਜਦੋਂ ਡੂਢ ਮਹੀਨਾ ਲੋਕ ਬੈਠੇ ਸੀਗੇ।
ਹਾਂ।
ਪਰ ਹੁਣ ਨਹੀਂ ਉਹ ਗੱਲ ਬਣਨੀ ਜੀ।
ਉਦੋਂ ਕਹਿੰਦੇ ਜਿਹੜੇ ਧਰਨੇ ਦੇ ਜਿਹੜੇ ਸੀਗੇ ਆਗੂ ਉੱਪਰਲੇ, ਉਹਨਾਂ ਤੇ ਬਾਅਦ ਚੋਂ ਐਲੀਗੇਸ਼ਨ ਲੱਗੇ ਕਿ ਇਹਨਾਂ ਨੇ ਹੀ ਆਪ ਹੀ ਚੱਕ ਲਿਆ ਸਰਕਾਰਾਂ ਨਾਲ ਰਲ ਰੁਲ ਕੇ।
ਹਾਂ, ਉਹ ਤਾਂ ਮਸਾਂ ਜਾਨ ਛੁਡਾ ਕੇ ਨਿਕਲੇ ਸੀ ਉਦੋਂ।
ਮਸਾਂ
ਜੇ ਲੋਕ ਅੜੇ ਰਹਿੰਦੇ ਉੱਥੇ, ਉਹਨਾਂ ਨੂੰ ਤਾਂ ਐਂ ਸੀ ਵੀ ਕਿਹੜਾ ਟਾਈਮ ਹੋਵੇ ਚੱਲੀਏ ਇੱਥੋਂ। ਉਹ ਤਾਂ ਮਸਾਂ ਉਹਨਾਂ ਦੀ ਜਾਨ ਛੁੱਟੀ ਆ।
ਹਾਲੇ ਜੂਨ 'ਚ ਤਾਂ ਪੰਜਾਬ 'ਚ ਵੋਟਾਂ। ਹਾਂ। 3-4 ਜੂਨ ਨੂੰ ਰਿਜ਼ਲਟ ਆ ਜਾਣਾ, ਉਸ ਤੋਂ ਬਾਅਦ ਮਹੀਨਾ 2 ਮਹੀਨਾ ਲੱਗ ਜਾਣਾ ਸਰਕਾਰ ਨੂੰ ਉਹ ਪ੍ਰੋਪਰ ਪਾਵਰ 'ਚ ਆਉਣ ਨੂੰ। ਮਤਲਬ 3 ਮਹੀਨੇ ਤਾਂ ਇਹ ਫਿਰ ਵਿਹਲੇ ਹੀ ਬੈਠੇ ਆ, ਕਿਉਂਕਿ ਉਹ ਪਾਵਰ ਤਾਂ ਕਿਸੇ ਕੋਲ ਨਹੀਂ ਇਸ ਟਾਈਮ।
ਹਾਂ, ਚੋਣ ਜਾਬਤਾ ਲੱਗਿਆ, ਉੱਥੇ ਵਿਹਲੇ ਹੀ ਬੈਠੇ ਆ।
ਵਿਹਲਾ ਹੀ ਆ ਕੰਮ ਆ, ਗਰਮੀ ਪੂਰੀ ਸਿਖਰ ਤੇ ਪੈਣੀ ਆ। ਜਵਾਕ ਜਿਹੜੇ ਉੱਥੇ ਧਰਨਿਆਂ ਤੇ ਬੈਠੇ, ਉਹਨਾਂ ਨੇ ਔਖੇ ਹੋਣਾ, ਜਿਹੜੇ ਸਾਰਾ ਪੜ੍ਹਾਈ ਲਿਖਾਈ ਛੱਡ ਕੇ ਬੈਠੇ ਆ। ਅੱਛਾ, ਇੱਕ ਨਾਰਮਲ ਜਿਹਾ ਸਵਾਲ ਜਿਹੜਾ ਕਿ ਲੈ ਕੇ ਚੱਲਾਂ, ਜਦੋਂ ਇੱਕ ਕਿਸਾਨ ਦਾਣਾ ਮੰਡੀ 'ਚ ਆ ਜਾਂਦਾ, ਜਿਹੜੀ ਆਪਣੀ ਫਸਲ ਲੈ ਕੇ ਆਉਂਦਾ, ਉਸ ਤੋਂ ਬਾਅਦ ਕੀ ਕੀ ਚੀਜ਼ਾਂ ਹੁੰਦੀਆਂ ਵਾ ਜਿਹੜੀਆਂ ਕਿ ਉਹਨੂੰ ਦੇਖਣੀਆਂ ਪੈਂਦੀਆਂ ਵਾ, ਦਿਨ ਰਾਤ ਬਹਿਣਾ ਪੈਂਦਾ, ਕਿੰਨੇ ਟਾਈਮ ਬਾਅਦ ਉਹਦੀ ਫਸਲ ਦੀ ਵਾਰੀ ਆਉਂਦੀ ਆ? ਮਾੜਾ ਐਕਸਪਲੇਨ ਕਰੋਗੇ ਕਿਵੇਂ ਸਾਰਾ ਸਰਕਲ ਚੱਲਦਾ ਹੈ?
ਉਹਦੇ ਜਿਵੇਂ ਹੁਣ ਇਹ ਜ਼ਿਮੀਂਦਾਰ ਆ ਗਿਆ, ਉਹਦੇ 'ਚ ਬਾਰਦਾਨੇ ਦੀ ਪ੍ਰੋਬਲਮ, ਪਰਚੇਜ ਦੀ ਪ੍ਰੋਬਲਮ।
ਇਹ ਬਾਰਦਾਨੇ ਦੀ ਪ੍ਰੋਬਲਮ ਇਹ ਵੱਡੇ ਸ਼ਹਿਰਾਂ 'ਚ ਵੀ ਹੈ ਕਿ ਪਿੰਡਾਂ 'ਚ ਹੀ ਰਹਿ ਗਈ ਹੁਣ, ਕਿਵੇਂ ਹੈ?
ਨਹੀਂ, ਵੱਡੇ ਸ਼ਹਿਰਾਂ 'ਚ ਵੀ ਹੈਗੀ ਹੈ।
ਹੈਗੀ ਹੈ।
ਇਹ ਸਰਕਾਰ ਨੂੰ ਪਹਿਲਾਂ ਚਾਹੀਦਾ ਵਾ ਵੀ ਜਦੋਂ ਪਰਚੇਜ ਦੇ ਡੇਟ ਉਹਨਾਂ ਨੇ ਐਲਾਨਤੀ, ਇਹਤੋਂ 2 ਦਿਨ ਪਹਿਲਾਂ ਜਾਂ ਉਸ ਦਿਨ ਬਾਰਦਾਨਾ ਲਿਆਉਣ। ਇਹ ਪਰਚੇਜ ਕਹਿ ਦਿੰਦੇ ਆ ਜੀ, ਜ਼ਿਮੀਂਦਾਰ ਮਾਲ ਲੈ ਆਉਂਦਾ, ਉਹ ਵਿਚਾਰਾ ਬੈਠਾ ਰਹਿੰਦਾ, ਨਾ ਇੱਥੇ ਕੋਈ ਆਉਂਦਾ, ਉਹ ਬੈਠਾ ਝਾਕੀ ਜਾਂਦਾ ਵਿਚਾਰਾ।
ਉਸ ਤੋਂ ਬਾਅਦ ਪ੍ਰੋਸੈਸ ਕੀ ਚੱਲਦਾ ਪੂਰਾ?
ਇਹਤੋਂ ਬਾਅਦ ਪ੍ਰੋਸੈਸ ਬਾਰਦਾਨਾ ਆਉਂਦਾ, ਫਿਰ ਇੰਸਪੈਕਟਰ ਆਉਂਦਾ, ਫਿਰ ਮੰਨ ਲਓ ਉਹਦਾ 500 ਗੱਟਾ, ਉਹਦਾ 100 ਗੱਟਾ ਖਰੀਦਦਾ, ਉਹ ਫੇਰ ਬੈਠਾ ਵਿਚਾਰਾ ਮੂੰਹ ਵੱਲ ਝਾਕੀ ਜਾਂਦਾ ਜੀ।
ਉਹਨਾਂ ਕੁ 500, 100 ਖਰੀਦ
ਲਿਆ। ਬਸ ਉਹ 100 ਫੇਰ ਬੈਠਾ ਰਿਹਾ ਬੈਠਾ ਉਹ। ਹਾਂ। ਉਹਦਾ ਵੀ ਕਿਹੜਾ ਪੱਕਾ ਪਤਾ ਵੀ 100 ਖਰੀਦ ਲੈਣਾ, ਆ ਕੇ ਕਹਿ ਦੇਣਾ ਵੀ ਇਹਨੂੰ ਖਿਲਾਰੋ ਜੀ, ਫਲਾਨਾ ਕਰੋ, ਇਹਦਾ ਗਿੱਲ ਆ, ਉਹ ਆ। ਹਾਂ, ਹਾਂ। ਜ਼ਿਮੀਂਦਾਰ ਤਾਂ ਆਪਦੀ ਮਿਹਨਤ ਪੂਰੀ ਕਰਕੇ ਲੈ ਆਇਆ ਨਾ।
ਹਾਂ। ਜਿਹੜੀ ਇੱਕ ਗੱਟੇ ਪਿੱਛੇ ਲਾ ਲਓ ਜਾਂ ਕਿਵੇਂ ਵੀ ਲਾ ਲਓ, ਬੰਦੇ ਦੀ ਐਕਸਪੈਕਟੇਸ਼ਨ ਹੁੰਦੀ ਹੈ ਬੰਦੇ ਦੀ, ਉਹ ਮਿਲ ਜਾਂਦੀ ਹੈ ਫਿਰ ਵੀ ਇੰਨਾ ਪੈਸਾ ਮੁੱਲ ਮਿਲ ਜੇ?
ਮੇਰੇ ਹਿਸਾਬ ਨਾਲ ਨਹੀਂ।
ਕੀ ਚੱਲਦਾ ਕੀ ਪਿਆ ਹੁਣ?
ਐਤਕੀਂ 2275 ਰੁਪਏ।
2275 ਰੁਪਏ। ਤੁਹਾਨੂੰ ਕੀ ਇੱਕ ਫਿਰ ਵੀ ਆਈਡੀਆ ਵੀ ਮੈਨੂੰ ਯਾਰ ਇੰਨੇ ਕੁ ਮਿਲ ਜਾਣ ਤਾਂ ਮੈਨੂੰ ਵਧੀਆ ਹੋ ਜੇ।
ਪਰ ਜ਼ਿਮੀਂਦਾਰ ਤਾਂ ਇੱਥੇ ਵੀ ਖੜਾ ਵਾ, ਜਿਵੇਂ ਐਤਕੀਂ ਮੌਸਮ ਨੇ ਮਾਰ ਮਾਰਤੀ। 15-15 ਕੁਇੰਟਲ ਦੀ ਝਾੜ ਨਿਕਲਦਾ, ਜੇ ਇਹੀ ਹੁਣ 20 ਪਲੱਸ ਹੁੰਦਾ, 20 ਪਲੱਸ ਨਿਕਲਦਾ, ਜ਼ਿਮੀਂਦਾਰ ਨੂੰ ਤਾਂ ਇੱਥੇ ਵੀ ਸਬਰ ਸੀ।
ਅੱਛਾ।
ਪਰ ਇਹਨਾਂ ਹੋਰ ਚੀਜ਼ਾਂ ਸਸਤੀਆਂ ਹੋਣ।
ਦੂਜੀਆਂ ਚੀਜ਼ਾਂ ਬਾਹਲਾ ਰਗੜਾ ਬੰਨ੍ਹਦੀਆਂ।
ਇਹਦਾ ਚਾਹੇ 2000 ਰੇਟ ਕਰ ਦੇਣ, ਹੁਣ ਜਿਵੇਂ ਡਾਈ ਰੇਹ ਆ, ਯੂਰੀਆ ਵਾ, ਬਲੈਕ 'ਚ ਮਿਲਦਾ, ਡੀਜ਼ਲ ਆ, ਇਹ ਚੀਜ਼ਾਂ ਬਾਹਲੀਆਂ। ਹੁਣ ਇਹਦਾ ਕਣਕ ਦਾ ਚਾਹੇ 5000 ਨੂੰ ਹੋ ਜੇ, ਜ਼ਿਮੀਂਦਾਰ ਨੂੰ ਡੀਜ਼ਲ ਫੇਰ 100 ਰੁਪਏ ਤੋਂ ਉੱਤੇ ਕਰਤਾ, ਇਹਦਾ ਕੀ ਆਸਰਾ ਤਾ?
ਗੱਲ ਉੱਥੇ ਘੁਮਾ ਕੇ
ਇੱਧਰ ਦੀ ਦਿੱਤੇ, ਇੱਧਰ ਦੀ ਲੈ ਲਏ, ਉਹਦਾ ਕੋਈ ਆਸਰਾ।
ਜਿਹੜਾ ਆਪਣੀ ਲੁਧਿਆਣੇ ਖੇਤੀਬਾੜੀ ਯੂਨੀਵਰਸਿਟੀ ਹੈ, ਇਹਦਾ ਤੁਹਾਨੂੰ ਕਿੰਨਾ ਕੁ ਫਾਇਦਾ ਮਿਲ ਜਾਂਦਾ?
ਇਹਦਾ ਫਾਇਦਾ ਤਾਂ ਜੀ ਹੁਣ ਜਾਂ ਤਾਂ ਉਹ ਫੀਲਡ 'ਚ ਆਉਣ।
ਉਹ ਉੱਥੇ ਲਾਉਂਦੇ ਆ, ਮੇਲੇ ਲਾਉਂਦੇ ਆ।
ਉਹ ਤਾਂ ਉੱਥੇ ਮੇਲਾ ਲਾਉਂਦੇ ਆ, ਹੁਣ ਉੱਥੋਂ ਇਹ ਤੋਂ ਬਾਅਦ ਕੋਈ ਆਉਂਦਾ ਜਾਂ ਨਹੀਂ ਆਉਂਦਾ। ਫਿਰ ਉਹ ਹੁਣ ਮੰਨ ਲਓ ਕੋਈ ਵੀ ਚੀਜ਼ ਆ, ਮੰਨ ਲਓ ਮੈਂ ਹੀ ਕਹਿੰਦਾ ਵੀ ਮੈਂ ਲਾਉਣਾ, ਹੁਣ ਮੈਂ 1 ਕਿੱਲਾ ਲਾ ਆਉਣਾ, ਉਹ ਕਹਿੰਦੇ ਨਹੀਂ, ਘੱਟੋ ਘੱਟ 5 ਕਿੱਲੇ ਲਾਓ ਚੀਜ਼ ਦੇ। ਉਹ ਤਾਂ ਫਿਰ ਉਹਨਾਂ ਦਾ ਪ੍ਰੈਕਟੀਕਲ ਹੋ ਗਿਆ, 5 ਕਿੱਲਿਆਂ ਦਾ ਮਾਮਲਾ ਦੇਖ ਲਓ ਕਿੱਥੇ ਗਿਆ।
ਕਿੱਲੇ ਖੰਡ ਨੂੰ ਨਹੀਂ ਆਉਂਦੇ ਜੀ ਉਹ।
ਨਹੀਂ ਆਉਂਦੇ।
ਨਹੀਂ ਆਉਂਦੇ ਜੀ।
ਤੇ ਜਦੋਂ ਤੁਸੀਂ ਆਪਣੇ ਜਿਹੜੇ ਮੋਹਤਬਰ ਹੁੰਦੇ ਆ, ਭਾਵੇਂ MLA ਗੱਲ ਹੋਵੇ ਜਾਂ ਪੰਚਾਇਤੀ ਗੱਲ ਹੋਵੇ, ਇਹ ਕੋਈ ਹੈਲਪ ਹੁਲਪ ਨਹੀਂ ਕਰਦੇ?
ਵੀ ਮੰਡੀ ਬੋਰਡ 'ਚ?
ਹਾਂ।
ਨਹੀਂ, ਕੋਈ ਹੈਲਪ ਨਹੀਂ।
ਅੱਛਾ।
ਇਹ ਤਾਂ ਕੱਲੀ ਫੋਟੋ ਕਰਾਉਣ ਆਉਂਦੇ ਆ ਜਦੇ ਪਰਚੇਜ਼ ਸ਼ੁਰੂ ਹੋਣੀ ਹੈ।
ਹਾਂ।
ਬਸ ਉਹ ਢੇਰੀ ਦੇ ਦੁਆਲੇ ਖੜ ਕੇ
ਸਵੇਰ ਨੂੰ ਅਖਬਾਰਾਂ
ਐਂ ਚੱਕ ਕੇ ਮਾੜਾ ਦੇਖ ਲੈ ਦਾਣਾ ਕਿਵੇਂ ਆ।
ਹਾਂ, ਉਹਨਾਂ ਦਾ ਪਤਾ ਵੀ ਨਹੀਂ ਹੁੰਦਾ ਵੀ ਇਹਦੇ 'ਚ ਕਿੰਨੇ
ਪੇਜ ਇਹਨਾਂ ਦਾ ਭਰਿਆ ਹੋਈ, ਅੱਜ ਬੋਲੀ ਸਟਾਰਟ ਕਰਾਤੀ ਇਹਨਾਂ ਨੇ।
ਇਹਨਾਂ ਨੂੰ ਇਹ ਵੀ ਨਹੀਂ ਪਤਾ ਹੁੰਦਾ ਵੀ ਇਹ 'ਚ ਇੰਨੇ ਪਰਸੈਂਟ ਦਾਣਾ ਖਰਾਬ ਆ, ਵੀ ਇਹ ਖਾ ਵੀ ਕਿੱਦਾਂ ਜਾਂ ਕੀ ਆ ਕੀ ਨਹੀਂ, ਕੋਈ ਮਤਲਬ ਨਹੀਂ। ਉਹਨਾਂ ਤੱਕ ਕਣਕ ਪਈ ਦੀਂਹਦੀ ਆ ਵੀ ਕਣਕ ਪਈ ਆ।
ਆ ਪਿੱਛੇ ਤੇ ਬਹੁਤ ਵੀਡੀਓ ਵਾਇਰਲ ਹੋਈਆਂ ਸੀ।
ਹਾਂ, ਇਹਨਾਂ ਨੂੰ ਇਹ ਚੀਜ਼ ਬਾਰੇ ਕੁਝ ਨਹੀਂ ਪਤਾ।
ਤੇ ਜੇਕਰ ਜਿਹੜੇ ਆੜ੍ਹਤੀਆ ਭਾਈਚਾਰਾ ਵਾ ਜਾਂ ਸ਼ੈਲਰ ਮਾਲਕਾਂ ਦੀ ਗੱਲ ਕੀਤੀ ਜਾਵੇ, ਉਹਨਾਂ ਨਾਲ ਤੁਹਾਡਾ ਕਿਵੇਂ ਦਾ ਰਹਿੰਦਾ ਵਾ ਪੂਰਾ ਸਾਲ ਜਾਂ ਹੋਵੇ ਜਾਂ ਕਿਵੇਂ ਵੀ ਆ?
ਉਹਦੇ ਨਾਲ ਵਧੀਆ ਜੀ।
ਵਧੀਆ?
ਹਾਂ ਜੀ।
ਕਿਵੇਂ ਵਧੀਆ?
ਕਿਉਂ 100 ਲੈਣ ਦੇਣ ਕਰਨਾ ਜੀ। ਇਹਦਾ ਉਹਦੇ ਕੋਲੋਂ ਮਾਵਾਂ ਧੀਆਂ ਵਾਲਾ ਰਿਸ਼ਤਾ।
ਹਾਂ।
ਆੜ੍ਹਤੀਏ ਤੇ ਜ਼ਿਮੀਂਦਾਰ ਵਾਲਾ ਉਹ ਆਪਦੇ ਰਿਸ਼ਤੇਦਾਰ ਨਹੀਂ ਓਨਾ ਜਾਣੀ ਜਿੰਨਾ ਉਹਦੇ ਨਾਲ ਹੁੰਦਾ। ਅਬੀ ਨਬੀ ਜੋ ਵੀ ਆ, ਆੜ੍ਹਤੀਏ ਕੋਲੇ ਜਾਂਦਾ, ਆੜ੍ਹਤੀਆ ਚਾਹੇ ਜ਼ਿਮੀਂਦਾਰ ਨੂੰ ਕਹਿੰਦਾ, ਇਹ ਨਹੀਂ ਕਿ ਆੜ੍ਹਤੀਆਂ ਦਾ ਵੀ ਜ਼ਿਮੀਂਦਾਰ ਸਾਰਦੇ ਆ। ਵੀ ਬਰਾਬਰ ਦਾ ਹੱਕਦਾਰ ਆ, ਇਹ ਜ਼ਰੂਰੀ ਨਹੀਂ ਵੀ ਇਕੱਲਾ ਆੜ੍ਹਤੀਆ ਜ਼ਿਮੀਂਦਾਰ ਦਾ ਸਾਰਦਾ। ਜ਼ਿਮੀਂਦਾਰ ਵੀ ਖੜਦਾ ਵਾ ਆੜ੍ਹਤੀਏ ਦਾ।
ਆਪਾਂ ਕੈਮਰੇ ਦੇ ਅੱਖ ਦੇ ਨਾਲ ਜੇਕਰ ਗੱਲ ਕੀਤੀ, ਤੁਹਾਡਾ ਕੋਈ ਇਹੋ ਜਿਹਾ ਸਵਾਲ ਜਿਹੜਾ ਕਿ ਜ਼ਰੂਰੀ ਦੱਸਣਾ ਹੋਵੇ, ਤੁਹਾਡੇ ਜ਼ਿਹਨ ਦੇ ਵਿੱਚ ਚੱਲਦਾ ਹੋਵੇ?
ਨਹੀਂ, ਕੋਈ ਏਦਾਂ ਦਾ।
ਇਹੀ ਸਵਾਲ ਜਿਹੜੇ ਘੁੰਮ ਫਿਰ ਕੇ ਰਹਿ ਜਾਂਦੇ ਜ਼ਿੰਦਗੀ 'ਚ। ਅੱਛਾ, ਇੱਕ ਜ਼ਿਮੀਂਦਾਰ ਦੀ ਜ਼ਿੰਦਗੀ ਜਾਂ ਕਿਸਾਨ ਦੀ ਜ਼ਿੰਦਗੀ ਦੇ ਵਿੱਚ ਜਿਹੜੇ ਪੰਜਾਬ ਦਾ ਆਉਣ ਵਾਲਾ ਸਮਾਂ ਵਾ, ਕੀ ਸੋਚਦਾ ਪਿਆ ਵਾ? ਪੰਜਾਬ ਦਾ ਆਉਣ ਵਾਲਾ ਸਮਾਂ ਕੀ ਕਹਿੰਦਾ ਪਿਆ?
ਮਾੜਾ।
ਕਿਉਂ ਮਾੜਾ?
ਜਿਵੇਂ ਹੁਣ ਸੈਂਟਰ ਸਰਕਾਰ ਐਤਕੀ ਤੁਹਾਡੇ ਸਾਹਮਣੇ ਇਹਨਾਂ ਨੇ ਆੜ੍ਹਤੀਏ ਵਿੱਚੋਂ ਕੱਢਣ ਨੂੰ ਫਿਰਦੇ ਆ ਇਹ। ਆਹ ਸੈਂਟਰ ਸਰਕਾਰ ਨੇ ਇਲੈਕਸ਼ਨ ਹੋਣ ਦਿਓ, ਜੋ ਮੋਦੀ ਆ ਗਿਆ, ਇਹਨਾਂ ਨੇ ਕਾਰਪੋਰੇਟ ਘਰਾਣੇ ਨੂੰ ਦੇ ਦੇਣਾ ਸਾਰਾ।
ਆ ਵਿੱਚੇ ਤਾਂ ਵੀਡੀਓ ਵਾਇਰਲ ਹੁੰਦੀਆਂ ਪਈਆਂ ਸੀ ਕਿ ਟਰਾਲੀਆਂ ਫਿਰਦੀਆਂ ਫੇਰ ਉਹਨਾਂ ਦੇ ਰਿਲਾਇੰਸ ਵਾਲਾ ਜਿਹੜਾ ਮੋਗੇ ਵਾਲਾ ਹੈਗਾ ਵਾ, ਵਿੱਚੋਂ ਫਿਰਦੀਆਂ।
ਉਹੀ ਚੀਜ਼ ਆ ਗਿਆ ਨਾ ਵੀ ਏਕਾ ਨਹੀਂ ਇਹ ਚੀਜ਼ ਦਾ।
ਜ਼ਿਮੀਂਦਾਰ ਨੂੰ ਵੀ ਚਾਹੀਦਾ
ਹੁਣ ਇੱਥੇ ਆਹ ਕਿਸਾਨ ਬੈਠੇ ਆ, ਹਾਂ, ਤੇ ਉੱਥੇ ਵੀ ਉਹ ਕਿਸਾਨ ਆ, ਉਹ ਲਾਹ ਕੇ ਵਿਹਲਾ ਹੋ ਜਾਂਦਾ।
ਵਿਹਲਾ ਹੋ ਗਿਆ।
ਵਿਚਾਰਿਆਂ ਨੂੰ ਹੁਣ 4-4, 5-5 ਦਿਨ ਹੋ ਗਏ ਬੈਠਿਆਂ ਨੂੰ।
ਥੋੜੀ ਅਣਖ ਵੀ ਆ ਵੀ ਬੈਠੇ ਆ।
ਬੈਠੇ ਆ। ਹਾਂ। ਉਹ ਫਿਰ ਉੱਥੇ ਮੂੰਹ ਲੁਕੋ ਲੁਕੋ ਵੀ ਭੱਜਦੇ ਜੀ ਉਹ, ਵੀ ਯਾਰ ਮੈਂ ਤਾਂ ਕਿਸੇ ਦੀ ਲਾਹੁਣ ਆਇਆ।
ਏਕੇ ਦੀ ਵੀ ਕਮੀ ਆ।
ਉਹਨਾਂ ਨੂੰ ਉਹ ਤਾਂ ਤੁਸੀਂ ਉੱਥੇ ਬੈਠੇ ਰਹੇ ਆ 2 ਸਾਲ।
ਏਕੇ ਦੀ ਵੀ ਕਮੀ। ਉਹ ਸਾਰੇ ਉਹ ਘੜੰਮ ਚੌਧਰੀ ਆ ਜੀ, ਉਹਨਾਂ ਨੇ ਬਸ ਆਪਦਾ 50, 100 ਰੁਪਏ ਦੀ ਖਾਤਰ ਵੇਚ ਕੇ ਵੀ ਅਸੀਂ ਵਿਹਲੇ ਆ।
ਵੱਡੀਆਂ ਟਰਾਲੀਆਂ ਪਾ ਕੇ
ਬਸ ਉਹਨਾਂ ਨੇ ਹੁਣ ਰੌਲਾ ਪਾਉਂਦੇ ਫਿਰਨਗੇ, ਅਸੀਂ ਤਾਂ ਵਿਹਲੇ ਆ, ਅਸੀਂ ਵਿਹਲੇ ਆ।
ਅੱਜ ਤੋਂ ਜੇਕਰ ਹਾਲਾਤ ਐਵੇਂ ਹੀ ਬਣੇ ਰਹੇ ਨਸ਼ੇ ਨੂੰ ਲੈ ਕੇ, ਐਵੇਂ ਹੀ ਹਾਲਾਤ ਬਣੇ ਰਹੇ ਆਈਲੈਟਸ ਨੂੰ ਲੈ ਕੇ, ਤਾਂ 10 ਸਾਲ ਦੇ ਬਾਅਦ ਜਿਹੜਾ ਜ਼ਿਮੀਂਦਾਰ ਵਾ, ਉਹ ਆਪਣੇ ਆਪ ਨੂੰ ਕਿੱਥੇ ਦੇਖਦਾ? ਉਹ ਕੀ ਰਹੂਗਾ? ਉਹਦੀ ਆਪਣੀ ਅਸਲੀਅਤ ਕੀ ਰਹੂਗੀ 10 ਜਾਂ 20 ਸਾਲ ਤੱਕ?
ਉਹ ਤਾਂ ਇੱਥੇ ਬਸ ਭਈਏ ਆ ਜਾਣਗੇ। ਜਿਹੜੇ ਆ ਬੁੱਢੇ ਆ ਜਾਂ ਸਾਡੇ ਵਰਗੇ ਆ, ਜਿਨ੍ਹਾਂ ਦਾ ਤੁੱਕਾ ਨਹੀਂ ਲੱਗਿਆ, ਉਹ ਰਹਿ ਗਏ।
ਉਹ ਰਹਿ ਗਏ।
ਉਹ ਰਹਿ ਗਏ, ਉਹ ਤਾਂ ਦਿਹਾੜੀਏ ਲਿਆਉਣੇ ਪਿਆ ਕਰਨੇ, ਇਹ ਸ਼ਿਕਾਰ ਕਰਨ ਆ ਜਾਓ ਬਈ।
ਨਹੀਂ, ਪਰ ਇਹ ਵੀ ਨਹੀਂ ਹੋ ਸਕਦਾ, ਕੀ ਪਤਾ ਵੀ ਆਉਣ ਵਾਲਾ ਸਮਾਂ ਬਾਹਰ ਬਾਹਲਾ ਔਖਾ ਜੇ।
ਬਾਹਰ ਹੁਣ ਇਦੋਂ ਔਖਾ ਤਾਂ ਨਹੀਂ ਸਕਦਾ ਜਿੰਨਾ ਹੁਣ ਔਖਾ ਜੀ।
ਬਹੁਤ ਉੱਥੇ ਵੀ
ਬਹੁਤ ਜ਼ਿਆਦਾ ਔਖਾ ਇਸ ਟਾਈਮ ਉੱਥੇ।
ਹਾਂ।
ਰੋਟੀ ਵੱਲੋਂ ਵੀ ਬੰਦੇ ਬੈਠੇ ਆ ਉੱਥੇ।
ਮੈਂ ਸੁਣਿਆ ਵਾ ਜਿਹੜੇ ਟਰੱਕ ਡਰਾਈਵਰ ਵੱਧ ਕਮਾਉਂਦੇ ਆ, ਉਹਨਾਂ ਨੂੰ ਵੀ ਦਿਹਾੜੀ ਨਹੀਂ ਮਿਲਦੀ ਪਈ।
ਨਹੀਂ ਮਿਲਦੀ।
ਰੋਜ਼ ਟਰੱਕ ਚਲਾਉਣ ਨੂੰ ਨਹੀਂ ਮਿਲਦਾ ਪਿਆ।
ਹਾਂ, ਨਹੀਂ ਮਿਲਦਾ।
ਕਿਉਂਕਿ ਇੰਨੇ ਲੋਕ ਆ ਕੇ ਕੰਮ ਕਰਨ ਵਾਲੇ, ਉਹ ਘੱਟ ਤੋਂ ਘੱਟ ਤੇ ਮੰਨੀ ਜਾਂਦੇ ਆ।
ਹਾਂ, ਡੇਲੀ 5-4 ਹਜ਼ਾਰ ਬੰਦਾ ਬਾਰਡਰ ਕ੍ਰਾਸ ਕਰਦਾ ਅਮਰੀਕਾ ਦਾ। ਉਹ ਅਕਸਰ ਜਾਂਦਾ ਤਾਂ ਇੱਥੋਂ ਹੀ ਆ, ਪੰਜਾਬ, ਹਰਿਆਣਾ।
ਪੰਜਾਬ, ਹਰਿਆਣਾ।
ਆਹ ਰਾਜਸਥਾਨ ਦੇ ਲੋਕ ਨਹੀਂ ਜਾਂਦੇ, ਹਿਮਾਚਲ ਦਾ ਹੈ ਨਹੀਂ।
ਸਰਕਾਰਾਂ ਦੀਆਂ ਪਾਲਿਸੀਆਂ ਚੰਗੀਆਂ, ਜ਼ਮੀਨ ਨਹੀਂ ਉਹ ਬਾਹਰਲੇ ਸੂਬੇ ਵਾਲੇ ਬੰਦੇ ਨੂੰ ਦਿੰਦੇ।
ਹਾਂ, ਹੁਣ ਆਪਣੇ ਦੇਖ ਲਓ, ਇੱਥੇ ਜੌਬ ਪੰਜਾਬੀ ਨੂੰ ਤਾਂ ਕੋਈ ਮਿਲਦੀ ਨਹੀਂ ਆ, ਸਭ ਕਿਤੇ ਮਹਿਕਮੇ 'ਚ ਚਲੇ ਜਾਓ, ਦੂਜੀ ਸਟੇਟ ਦੇ ਬੰਦੇ ਬੈਠੇ ਆ। ਤੇ ਆਪਣਾ ਪੰਜਾਬੀ ਹੋਰ ਸਟੇਟ 'ਚ ਜਾਂਦਾ ਹੀ ਨਹੀਂ, ਨਾ ਹੀ ਰੱਖਦੇ ਜੀ।
ਪੈਰ ਵੀ ਨਹੀਂ ਪਾਉਂਦਾ। ਉਹ ਡਰਦਾ ਹੀ, ਮੈਨੂੰ ਲੱਗਦਾ ਡਰਦਾ ਹੀ ਬੜਾ।
ਹਾਂ, ਉਹ ਪਹਿਲਾਂ ਹੀ ਆਈਲੈਟਸ ਕਰਕੇ ਨਿਕਲ ਜਾਂਦਾ ਜੀ।
<laughs>
ਆਉਂਦਾ ਇੱਥੇ ਨਾਲੋਂ ਉੱਥੇ ਠੀਕ ਆ।
ਉੱਥੇ ਠੀਕ, ਮੈਨੂੰ ਲੱਗਦਾ ਇੰਨਾ ਕੁ ਆ, ਜਦੋਂ ਬੰਦਾ ਬਾਹਰ ਚਲੇ ਗਿਆ, ਪਹਿਲਾਂ ਉਹਨੇ ਰੂਮ ਲੈ ਲਿਆ ਰੈਂਟ ਤੇ, ਇੱਕ ਜੌਬ ਲੱਭਣੀ ਆ ਪਹਿਲਾਂ ਮੈਕਡੀ ਦੇ ਵਿੱਚ ਜਾਂ CCD ਦੇ ਵਿੱਚ, ਬਸ ਖਤਮ ਜ਼ਿੰਦਗੀ, ਤੇ ਉੱਥੋਂ ਹੀ ਸ਼ੁਰੂ ਦਿਹਾੜੀ ਜੋਟਾ।
ਹਾਂ, ਬਸ ਉਹਦੀ ਜ਼ਿੰਦਗੀ ਉੱਥੇ ਹੀ ਰਹਿ ਜਾਂਦੀ ਆ ਉਹ।
ਜੇ ਤਾਂ ਪਹਿਲੀ ਗੱਡੀ ਲੈ ਲਈ, ਕਿਸ਼ਤ ਸ਼ੁਰੂ ਹੋ ਗਈ ਬਸ।
ਹਾਂ, ਫਿਰ ਘਰ ਲੈ ਲਿਆ, ਪਰਿਵਾਰ ਹੋ ਗਿਆ, ਬਸ ਉਹ ਉੱਥੇ ਜੋਗਾ ਹੀ ਰਹਿ ਗਿਆ। ਉਹਦਾ ਇੱਧਰੋਂ ਨਾਤਾ ਟੁੱਟ ਜਾਂਦਾ ਵਾ, ਕੋਈ ਰਹਿੰਦਾ ਵੀ ਨਹੀਂ, ਮਾਂ ਪਿਓ ਨੂੰ ਲੈ ਜਾਂਦਾ ਮੁੜ ਕੇ ਬਸ।
ਅਸੀਂ ਅੱਜ ਕੁਛ ਕੁ ਏਰੀਆ ਮੋਗੇ ਦਾ ਦੇਖ ਕੇ ਆਏ ਆਂ, ਚੱਕਰ ਪਿੰਡ, ਅੱਗੇ ਕੌਂਕੇ ਪਿੰਡ, ਕਿਹੜਾ ਪਿੰਡ ਵਾ ਆਪਣਾ, ਲੋਪੋ ਪਿੰਡ ਦੇਖ ਕੇ ਆਏ ਆਂ। ਇਹਨਾਂ ਪਿੰਡਾਂ ਦੇ ਜਿਹੜੇ ਯੂਥ ਵਾ, ਜਦੋਂ ਉਹਨਾਂ ਨੇ ਆਪਣੀ ਗ੍ਰੈਜੂਏਸ਼ਨ ਕਰ ਲਈ, ਇਹਨਾਂ ਨੂੰ ਕੋਈ ਮਤਲਬ ਇਨਕਮ ਸੋਰਸ ਹੈ ਨਹੀਂਗਾ। ਜਾਂ ਮੋਗੇ ਨੈਸਲੇ ਆ ਗਈ ਜਾਂ ਲੁਧਿਆਣੇ, ਜੇ ਲੁਧਿਆਣੇ ਆਣਗੇ 200-300 ਕਿਰਾਇਆ ਆਉਣ ਜਾਣ ਦਾ ਹੀ ਆ।
ਉਨੀ ਤਨਖਾਹ ਨਹੀਂ ਮਿਲਦੀ ਉੱਥੇ।
ਤਨਖਾਹ ਨਹੀਂ ਮਿਲਣੀ। ਵੀ ਸਰਕਾਰਾਂ ਨੂੰ ਚਾਹੀਦਾ ਵੀ ਇਹਨਾਂ ਜਗ੍ਹਾਵਾਂ ਤੇ ਵੀ ਕੁਝ ਚੀਜ਼ਾਂ ਲੈ ਕੇ ਆਉਣ ਇਹੋ ਜਿਹੀਆਂ।
ਹਾਂ ਜੀ।
ਪਰ ਸਰਕਾਰਾਂ ਬਹੁਤ ਹਨਾ, ਕਿੰਨੇ ਆਪਾਂ ਦੇਖ ਲਏ ਆਪਾਂ ਇਸ ਸਮੇਂ ਦੇ ਵਿੱਚ, ਸਾਰੀਆਂ ਸਰਕਾਰਾਂ ਦੇਖ ਲਈਆਂ।
ਮੇਰੇ ਹਿਸਾਬ ਨਾਲ ਜੀ ਹੁਣ ਕੁਝ ਨਹੀਂ ਹੱਲ ਹੋਣਾ।
ਸੋ ਅਸੀਂ ਇੱਕ ਆਮ ਜਿਹੀ ਚਰਚਾ ਕੀਤੀ ਆ, ਆਮ ਇੱਕ ਕੌਂਕੇ ਦੀ ਦਾਣਾ ਮੰਡੀ ਦੇ ਵਿੱਚ ਬਹਿ ਕੇ, ਭਾਵੇਂ ਕਿ ਉਹ ਕਿਸਾਨੀ ਮੁੱਦੇ ਤੇ ਹੋਵੇ, ਭਾਵੇਂ ਉਹ ਯੂਥ ਤੇ ਹੋਵੇ, ਭਾਵੇਂ ਉਹ ਕਿਸਾਨਾਂ ਦੇ ਆਪਣੇ ਜਿਹੜਾ ਦਾਣਾ ਲੈ ਕੇ ਆਏ ਹੋਏ ਆ ਉਸ ਨੂੰ ਲੈ ਕੇ, ਕਿ ਆਖਰ ਅਸਲੀਅਤ ਕੀ ਹੈ, ਗਰਾਊਂਡ ਲੈਵਲ ਤੇ ਕੀ ਔਕੜਾਂ ਸਾਹਮਣੇ ਆਉਂਦੀਆਂ ਨੇ। ਤੇ ਜੇਕਰ ਤੁਹਾਡੇ ਮਨ ਦੇ ਵਿੱਚ ਕੋਈ ਹੋਰ ਸਵਾਲ ਆ, ਤੁਸੀਂ ਕਮੈਂਟ ਬਾਕਸ ਰਾਹੀਂ, ਇਨਬਾਕਸ ਰਾਹੀਂ ਸਾਨੂੰ ਕਾਲ ਕਰਕੇ ਪੁੱਛ ਸਕਦੇ ਹੋ। ਤੁਹਾਡੇ ਸਵਾਲਾਂ ਨੂੰ ਅਸੀਂ ਇੱਕ ਵਾਰ ਫਿਰ ਇੱਕ ਨਵੀਂ ਇੰਟਰਵਿਊ ਦੇ ਵਿੱਚ ਲੈ ਕੇ ਜਵਾਬ ਲੈਣ ਦੀ ਕੋਸ਼ਿਸ਼ ਕਰਾਂਗੇ। ਤਦ ਤੱਕ ਸਾਨੂੰ ਦਿਓ ਇਜਾਜ਼ਤ। ਬਹੁਤ ਬਹੁਤ ਧੰਨਵਾਦ।